ਬਾਈ, ਨਾਮ ਮੇਰਾ ਮੁਹੰਮਦ ਸ਼ਫੀ ਆ, ਨਿਕਨੇਮ ਬੱਚੀ ਆ, ਫੂਲੇਵਾਲ ਪਿੰਡ ਆ ਬਾਈ ਮੇਰਾ, ਜ਼ਿਲ੍ਹਾ ਕਪੂਰਥਲੇ ਤੋਂ ਆ ਬਾਈ। ਤੇ ਮੈਂ ਨਿਊਜ਼ੀਲੈਂਡ ਗਿਆ ਸੀ ਬਾਈ ਖੇਡਣ, ਆਪਾਂ ਉੱਥੇ ਬਾਈ ਬੈਸਟ ਪਰਫਾਰਮੈਂਸ ਦੇ ਕੇ ਆਏ ਬਾਈ। ਬੈਸਟ ਕਬੱਡੀ ਪਲੇਅਰ ਆ ਬਾਈ।
ਕਬੱਡੀ ਪਲੇਅਰ।
ਹਾਂਜੀ, ਮੈਂ ਰੇਡਰ ਆ, ਬੈਸਟ ਰੇਡਰ ਆ ਬਾਈ।
ਬੈਸਟ।
ਹਾਂਜੀ।
ਠੀਕ ਹੈ, ਤੇ ਕਿੰਨੇ ਪਲੇਅਰ ਗਏ ਸੀ ਇੱਥੋਂ, ਯਾਨੀ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਤੁਸੀਂ?
ਹਾਂਜੀ ਬਾਈ, ਇੰਡੀਆ।
ਇੰਡੀਆ ਨੂੰ। ਪੰਜਾਬ ਤੋਂ ਕਿੰਨੇ ਪਲੇਅਰ ਸੀਗੇ ਟੋਟਲ ਜਿਹੜੇ?
ਪਲੇਅਰ ਬਾਈ ਕਾਫੀ ਸੀ ਆਪਣੇ ਦੇ, ਪਲੇਅਰ ਕਾਫੀ ਗਏ ਸੀ ਆਪਣੇ।
ਠੀਕ ਹੈ।
ਆਪਣਾ ਪਰਫਾਰਮੈਂਸ ਟੌਪ ਤੇ ਆਇਆ ਬਾਈ।
ਹਾਂ, ਟੌਪ ਤੇ ਆਇਆ। ਤੇ ਉੱਥੇ ਤੁਸੀਂ ਕੀ ਅਚੀਵਮੈਂਟ ਹਾਸਿਲ ਕੀਤੀ ਹੈ, ਯਾਨੀ ਕੀ?
ਮੇਰਾ ਨਾਮ ਯਕੂਬ ਅਲੀ ਫੂਲੇਵਾਲ ਆ ਜੀ। ਇਹ ਮੇਰਾ ਛੋਟਾ ਵੀਰ ਆ ਬੱਚੀ ਫੂਲੇਵਾਲ, ਫਸਟ ਟਾਈਮ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਨਿਊਜ਼ੀਲੈਂਡ ਦੇ ਵਿੱਚ ਕਬੱਡੀ ਖੇਡ ਕੇ ਆਇਆ ਵਾ ਔਰ ਮੈਂ ਪੂਰੇ ਪਿੰਡ ਦਾ ਧੰਨਵਾਦ ਕਰਦਾ ਵਾਂ ਔਰ ਜਿਨ੍ਹਾਂ ਨੇ ਇਸ ਦੇ ਜਾਣ ਦੇ ਵਿੱਚ ਸਹਿਯੋਗ ਕੀਤਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਪੂਰੇ ਨਗਰ ਦਾ ਧੰਨਵਾਦ ਕਰਦੇ ਆ ਔਰ ਬਹੁਤ ਵੱਡੀ ਅਚੀਵਮੈਂਟ ਹਾਸਲ ਕਰਕੇ ਇਹ ਅੱਜ ਪਰਤੇ ਆ ਔਰ ਮੈਂ ਬਹੁਤ ਖੁਸ਼ ਹਾਂ ਕਿ ਸਾਡੇ ਫੂਲੇਵਾਲ ਪਿੰਡ ਦਾ ਨਾਮ ਰੋਸ਼ਨ ਹੋਇਆ। ਸਾਡੇ ਫੂਲੇਵਾਲ ਪਿੰਡ ਦੇ ਵਿੱਚ ਇੱਕ ਇਹ ਪਹਿਲਾ ਇੱਕ ਖਿਡਾਰੀ ਹੋਇਆ ਕਿ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਅੱਜ ਖੇਡ ਕੇ ਆਇਆ ਔਰ ਮੈਂ ਪੂਰੇ ਨਗਰ ਦਾ, ਪਿੰਡ ਵਾਸੀਆਂ ਦਾ, ਪੂਰੀ ਗ੍ਰਾਮ ਪੰਚਾਇਤ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਇੰਨਾ ਭਰਵਾਂ ਸਵਾਗਤ ਕੀਤਾ ਔਰ ਇਸ ਨੌਜਵਾਨ ਦਾ ਉਤਸ਼ਾਹ ਵਧਾਉਣ ਦਾ ਕਰਕੇ ਪੂਰਾ ਨਗਰ ਅੱਜ ਪੂਰਾ ਖੁਸ਼ ਹੈ ਜੀ।
ਹਾਂਜੀ ਭਾਜੀ, ਤੁਸੀਂ ਕਿਹੜੀ ਅਚੀਵਮੈਂਟ ਕੀਤੀ ਹੈ? ਪਹਿਲਾਂ ਆਪਣਾ ਨਾਮ ਤੇ ਕਿਹੜੀ ਅਚੀਵਮੈਂਟ ਕਰਕੇ ਆਏ ਹੋ, ਉਹ ਦੱਸੋ।
ਬਾਈ, ਨਾਮ ਮੇਰਾ ਮੁਹੰਮਦ ਸ਼ਫੀ ਆ, ਨਿਕਨੇਮ ਬੱਚੀ ਆ, ਫੂਲੇਵਾਲ ਪਿੰਡ ਆ ਬਾਈ ਮੇਰਾ, ਜ਼ਿਲ੍ਹਾ ਕਪੂਰਥਲੇ ਤੋਂ ਆ ਬਾਈ। ਤੇ ਮੈਂ ਨਿਊਜ਼ੀਲੈਂਡ ਗਿਆ ਸੀ ਬਾਈ ਖੇਡਣ, ਆਪਾਂ ਉੱਥੇ ਬਾਈ ਬੈਸਟ ਪਰਫਾਰਮੈਂਸ ਦੇ ਕੇ ਆਏ ਬਾਈ। ਬੈਸਟ ਕਬੱਡੀ ਪਲੇਅਰ ਆ ਬਾਈ।
ਕਬੱਡੀ ਪਲੇਅਰ।
ਹਾਂਜੀ, ਮੈਂ ਰੇਡਰ ਆ, ਬੈਸਟ ਰੇਡਰ ਆ ਬਾਈ।
ਬੈਸਟ।
ਹਾਂਜੀ।
ਠੀਕ ਹੈ, ਤੇ ਕਿੰਨੇ ਪਲੇਅਰ ਗਏ ਸੀ ਇੱਥੋਂ, ਯਾਨੀ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਤੁਸੀਂ?
ਹਾਂਜੀ ਬਾਈ, ਇੰਡੀਆ।
ਇੰਡੀਆ ਨੂੰ। ਪੰਜਾਬ ਤੋਂ ਕਿੰਨੇ ਪਲੇਅਰ ਸੀਗੇ ਟੋਟਲ ਜਿਹੜੇ?
ਪਲੇਅਰ ਬਾਈ ਕਾਫੀ ਸੀ ਆਪਣੇ ਦੇ, ਪਲੇਅਰ ਕਾਫੀ ਗਏ ਸੀ ਆਪਣੇ।
ਠੀਕ ਹੈ।
ਆਪਣਾ ਪਰਫਾਰਮੈਂਸ ਟੌਪ ਤੇ ਆਇਆ ਬਾਈ।
ਹਾਂ, ਟੌਪ ਤੇ ਆਇਆ। ਤੇ ਉੱਥੇ ਤੁਸੀਂ ਕੀ ਅਚੀਵਮੈਂਟ ਹਾਸਿਲ ਕੀਤੀ ਹੈ, ਯਾਨੀ ਕੀ?
ਕੋਈ ਨਾਮ ਸੀਗਾ ਕੱਪ ਦਾ, ਕੀ ਨਾਮ ਸੀਗਾ ਉਹਦਾ?
ਹਾਂਜੀ ਭਾਈ, ਉਹਦੇ ਆਪਣੇ ਨਾ ਹਰੇਕ ਉੱਥੇ ਸਿਟੀਆਂ ਜਿਹੜਾ ਕੱਪ ਹੁੰਦੇ ਆ, ਫੈਡਰੇਸ਼ਨਾਂ ਦੇ ਕੱਪ ਹੁੰਦੇ ਆ।
ਠੀਕ ਹੈ। ਠੀਕ ਹੈ।
ਆਪਾਂ ਤਾਂ ਹਰੇਕ ਫੈਡਰੇਸ਼ਨ 'ਚ ਫਸਟ ਹੀ ਰਹੇ ਭਾਈ, ਬੈਸਟ ਰਿਹਾ ਆਪਣਾ।
ਕਦੋਂ ਗਏ ਕਦੋਂ ਗਏ ਸੀਗੇ?
ਆਪਾਂ ਭਾਈ ਗਏ ਸੀ ਅਪ੍ਰੈਲ 'ਚ ਗਏ ਸੀ।
ਅਪ੍ਰੈਲ ਚ ਗਏ।
ਨਹੀਂ, ਮਾਰਚ, 20 ਮਾਰਚ ਨੂੰ ਗਏ ਸੀ ਭਾਈ, ਅੱਜ ਵਾਪਸੀ।
ਕਿੰਨੇ ਮੈਚ ਹੋਏ ਉੱਥੇ?
ਭਾਈ 6 ਕੱਪ ਹੋਏ।
6 ਕੱਪ ਹੋਏ।
ਹਾਂਜੀ, ਦੋ ਮਿਸ ਹੋ ਗਏ ਸੀ, ਮੈਂ ਲੇਟ ਹੋ ਗਿਆ ਸੀ।
ਠੀਕ ਹੈ।
ਤੇ ਚਾਰ ਖੇਡੇ, ਬੈਸਟ ਰਿਹਾ ਆਪਣਾ।
ਚਾਰ ਬੈਸਟ ਖੇਡੇ ਹਨਾ, ਤੇ ਉਹਦੇ ਵਿੱਚ ਤੁਸੀਂ ਬੈਸਟ ਕੀ ਜਾਫੀ ਰਹੇ?
ਹਾਂ, ਰੇਡਰ ਭਾਈ, ਆਪਣਾ ਪਰਫਾਰਮੈਂਸ ਵਧੀਆ ਰਿਹਾ, ਬੈਸਟ ਰੇਡਰ ਰਹੇ ਭਾਈ।
ਠੀਕ ਹੈ, ਤੇ ਕਿੱਦਾਂ ਫੀਲ ਕਰ ਰਹੇ ਹੋ, ਯਾਨੀ ਕਿ ਫਸਟ ਟਾਈਮ ਗਏ ਸੀ?
ਬਹੁਤ ਵਧੀਆ ਭਾਈ, ਪਿੰਡ ਦਿਆਂ ਨੇ ਬਹੁਤ ਮਾਣ ਤਾਣ ਕੀਤਾ, ਬਾਕੀ ਇਹ ਮੁੰਡੇ ਯਾਰਾਂ ਦੋਸਤਾਂ ਨੇ ਬਹੁਤ ਮਾਣ ਕੀਤਾ।
ਇਸ ਤੋਂ ਪਹਿਲਾਂ ਕਿੱਥੇ ਕਿੱਥੇ ਖੇਡ ਕੇ ਆਏ ਹੋ?
ਭਾਈ ਫਸਟ ਵਾਰੀ ਨਿਊਜ਼ੀਲੈਂਡ ਖੇਡੇ।
ਅੱਛਾ, ਤੇ ਕੋਈ ਕਿਸੇ ਦੀ ਸਪੋਰਟ ਰਹੀ ਹੋਵੇ ਜਾਂ ਕਿਸੇ ਨੇ ਕੀਤਾ ਹੋਵੇ, ਹੈਲਪ ਕੀਤੀ ਹੋਵੇ ਜਾਂ ਕਿੱਦਾਂ ਕੀ ਹੈ?
ਭਾਈ ਸਪੋਰਟ ਸਾਰੇ ਭਰਾਵਾਂ ਦੀ ਆ, ਆਹ ਬੰਦਾ ਆਪਣੇ ਨਾਲ ਬਹੁਤ ਖੜਿਆ ਭਾਈ।
ਠੀਕ ਹੈ।
ਹਾਂਜੀ, ਬਾਕੀ ਆਪਣੇ ਬਾਪੂ, ਮਾਮੇ, ਆਪਣੇ ਸਾਰਿਆਂ ਦੀ ਸਪੋਰਟ ਆ।
ਕਿਹੜੀ ਕਿਹੜੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਹੋ?
ਮੈਂ ਭਾਈ ਗੁੱਜਰ ਹਾਂ ਭਾਈ।
ਗੁੱਜਰ ਬਿਲੋਂਗ।
ਗੁੱਜਰੀ।
ਗੁੱਜਰ ਕਮਿਊਨਿਟੀ ਚ ਇਸ ਤੋਂ ਪਹਿਲਾਂ ਕੋਈ ਖੇਡਣ ਗਿਆ?
ਹਾਂਜੀ ਭਾਈ, ਆਪਣਾ ਮੱਖਣ।
ਅੱਛਾ, ਮੱਖਣ ਵੀ, ਇਹ ਵੀ ਗਏ ਨੇ।
ਹਾਂਜੀ, ਇਹ ਇਹ ਵੀ ਨਿਊਜ਼ੀਲੈਂਡ ਹੀ ਖੇਡ ਕੇ ਆਇਆ ਭਾਈ।
ਵੀ ਉੱਥੇ ਆ।
ਵੀ ਨਾਲ ਹੀ ਸੀਗੇ?
ਹਾਂਜੀ ਭਾਈ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਹੁਣ ਤੁਹਾਨੂੰ ਕਿ ਤੁਸੀਂ ਅੱਜ ਖੇਡ ਕੇ ਆਏ ਹੋ ਤੁਸੀਂ?
ਭਾਈ ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਈ, ਜੋ ਕਿ ਮਾਣ ਤਾਣ ਬਹੁਤ ਮਿਲਿਆ ਭਾਜੀ।
ਤੇ ਅੱਜ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੀ ਪੀੜ੍ਹੀ ਨੂੰ, ਕੋਈ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਆ?
ਹਾਂਜੀ ਭਾਈ, ਮੈਂ ਇਹ ਕਹਿੰਦਾ ਕਿ ਨਸ਼ੇ ਪੱਤਿਆਂ ਤੋਂ ਬਚੋ ਭਾਈ, ਆਪਣੇ ਕਬੱਡੀ ਵਾਲਾ ਆਓ ਭਾਈ। ਬਾਕੀ ਘਰ ਫੈਮਿਲੀ ਦੀ ਸਪੋਰਟ ਜ਼ਿਆਦਾ ਚਾਹੀਦੀ ਭਾਜੀ। ਜਿੱਦਾਂ ਭਾਈ ਫੈਮਿਲੀ ਸਪੋਰਟ ਬਹੁਤ ਜ਼ਰੂਰੀ ਆ ਭਾਜੀ, ਕਿ ਜਿੱਦਾਂ ਆਪਾਂ ਫੈਮਿਲੀ ਜ਼ਿਆਦਾਤਰ ਸਪੋਰਟ ਨਹੀਂ ਕਰਦੇ ਨਿਆਣਿਆਂ ਨੂੰ, ਨਿਆਣੇ ਫੇਰ ਗਲਤ ਗਲਤ ਕੰਮਾਂ 'ਚ ਜਾਂਦੇ ਆ।
ਪੇਰੈਂਟਸ ਨੂੰ ਸਪੋਰਟ ਕਰਨੀ ਚਾਹੀਦੀ ਹੈ ਨਾ।
ਹਾਂਜੀ, ਜ਼ਿਆਦਾ ਮਾਂ ਪਿਓ ਸਪੋਰਟ ਕਰੂਗੇ ਭਾਜੀ, ਹਰੇਕ ਭਾਜੀ ਕਾਮਯਾਬ ਹੋਊਗਾ।
ਹੁਣ ਤੁਸੀਂ ਖੇਡ ਕੇ ਆਏ ਹੋ, ਨਿਊਜ਼ੀਲੈਂਡ ਦੇ ਜਿੱਤ ਕੇ ਆਏ ਹੋ, ਅੱਗੇ ਦੀ ਕੀ ਪਲਾਨਿੰਗ ਤੁਹਾਡੀ?
ਅੱਗੇ ਵੀ ਭਾਜੀ ਹੋਰ ਵਧੀਆ ਪਰਫਾਰਮੈਂਸ ਦੇਵਾਂਗੇ ਤੇ ਹੋਰ ਵਧੀਆ ਖੇਡਾਂਗੇ ਹਰੇਕ ਕੰਟਰੀਆਂ 'ਚ ਭਾਜੀ। ਹੁਣ ਗਾਂਹ ਦੀ ਆਪਣੀ ਫੇਰ ਸਿਲੈਕਸ਼ਨ ਹੋ ਗਈ ਆ ਭਾਜੀ ਵਧੀਆ ਖੇਡਣ ਕਰਕੇ।
ਕਿਹੜੀ ਜਗ੍ਹਾ ਜਾਣਾ ਹੁਣ?
ਆਪਣੀ ਭਾਈ ਨਿਊਜ਼ੀਲੈਂਡ ਦੀ ਸਿਲੈਕਸ਼ਨ ਹੋ ਗਈ ਆ ਫੇਰ ਅਕਤੂਬਰ 'ਚ ਭਾਜੀ।
ਕਦੋਂ ਜਾਣਾ?
ਅਕਤੂਬਰ 'ਚ ਭਾਜੀ। ਹਾਂਜੀ ਭਾਜੀ।
ਸੁਰਿੰਦਰ ਸਿੰਘ ਬਾਜਵਾ।
ਕਿਹੜਾ ਪਿੰਡ ਹੈ ਜੀ ਇਹ?
ਫੂਲੇਵਾਲ।
ਤੇ ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਪਿੰਡ ਦਾ ਬੱਚਾ ਜਿਹੜਾ ਵਾ ਕਬੱਡੀ ਦਾ ਜਿਹੜਾ ਟੂਰਨਾਮੈਂਟ ਜਿਹੜਾ ਵਾ ਬਾਹਰ ਵਿਦੇਸ਼ ਦੇ ਵਿੱਚ ਖੇਡ ਕੇ ਆਇਆ?
ਅਸੀਂ ਦੱਸ ਹੀ ਨਹੀਂ ਸਕਦੇ ਜੀ, ਸਾਨੂੰ ਇੰਨੀ ਕੁ ਖੁਸ਼ੀ ਆ ਵੀ ਇਹ ਮੁੰਡੇ ਨੇ ਸਾਡੇ ਫੂਲੇਵਾਲ ਦਾ ਨਾਂ ਰੋਸ਼ਨ ਕੀਤਾ। ਸਾਨੂੰ ਬਹੁਤ ਬਹੁਤ ਖੁਸ਼ੀ ਆ ਵੀ ਅਸੀਂ ਸਾਰੇ ਬੱਚੇ ਤੱਕ, ਬੀਬੀਆਂ ਤੱਕ, ਸਾਡੇ ਸਾਰੇ ਖੁਸ਼ ਆ ਵੀ ਇਹ ਬੱਚੇ ਨੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ। ਤੇ ਅਸੀਂ ਜੋ ਵੀ ਇਹ ਕਰਦਾ, ਅਸੀਂ ਅੱਗੇ ਵੀ ਇਹਦੇ ਨਾਲ ਸਹਿਯੋਗ ਦੇਈਦਾ ਜਿੰਨੇ ਜੋਗੇ ਹੈਗੇ ਆ। ਗਾਂਹ ਵੀ ਜਿੱਦਾਂ ਹੋਏਗਾ ਅਸੀਂ ਵੱਧ ਤੋਂ ਵੱਧ ਇਹਦੇ ਨਾਲ ਕਰਾਂਗੇ। ਤੇ ਮਹਾਰਾਜ ਇਹਨੂੰ ਤੰਦਰੁਸਤੀਆਂ ਬਖਸ਼ੇ ਤੇ ਬੁਲੰਦੀਆਂ ਨੂੰ ਜਾਏ, ਵਧੀਆ ਕਾਰੋਬਾਰ ਕਰੇ ਤੇ ਸੋਹਣਾ ਮੁੰਡਾ ਖੇਡਦਾ ਆ, ਕੋਈ ਸਿਫਤ ਨਹੀਂ ਇਹਦੀ ਕਰਨ ਵਾਲੀ। ਪਰਿਵਾਰ ਬਹੁਤ ਵਧੀਆ। ਭਲਵਾਨ ਦਾ ਧੰਨਵਾਦ ਜ਼ਿਆਦਾ ਵੀ ਜਿਹਨੇ ਮੁੰਡਾ ਇਦਾਂ ਦਾ ਫੂਲੇਵਾਲ ਨੂੰ ਦਿੱਤਾ। ਭਲਵਾਨ ਦਾ ਧੰਨਵਾਦ ਸਭ ਤੋਂ ਜ਼ਿਆਦਾ। ਹਾਂ।
ਰਹਿਮਤ ਅਲੀ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ, ਅੱਜ ਤੁਹਾਡਾ ਬੇਟਾ ਕਬੱਡੀ ਟੂਰਨਾਮੈਂਟ ਜਿਹੜਾ ਵਾ ਵਿਦੇਸ਼ ਦੇ ਵਿੱਚ ਖੇਡ ਕੇ ਆਇਆ ਵਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਤਾਂ ਇਹੋ ਗੱਲ ਕਵਾਂਗਾ ਕਿ ਬਹੁਤ ਬਹੁਤ ਧੰਨਭਾਗ ਆਪਣੇ ਪਿੰਡ ਦੇ ਸਹਿਯੋਗ ਦਾ, ਕਿ ਪਿੰਡ ਦੇ ਸਹਿਯੋਗ ਨਾਲ ਹੀ ਸਭ ਕੁਝ ਹੁੰਦਾ ਆ। ਤੇ ਮੈਂ ਇਹ ਕਹਾਂਗਾ ਕਿ ਅੱਗੇ ਵੀ ਇਸ ਪਿੰਡ ਦਾ ਨਾਂ ਜਿਹੜਾ ਆ, ਇੱਦਾਂ ਹੀ ਉੱਚਾ ਕਰਦਾ ਰਵੇ, ਇੱਦਾਂ ਹੀ ਚੱਲਦਾ ਰਵੇ, ਇੱਦਾਂ ਹੀ ਵਧੀਆ ਖੇਡਦਾ ਰਵੇ ਤੇ ਪਿੰਡ ਦਾ ਨਾਂ ਜਿਹੜਾ ਰੋਸ਼ਨ ਹੁੰਦਾ ਰਵੇ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਘੁਲਦਾ ਰਿਹਾ ਪਹਿਲੋਂ, ਫਿਰ ਹੁਣ ਆਪਣਾ ਕਾਰੋਬਾਰ।
ਕੁਸ਼ਤੀ ਕਰਦੇ ਸੀ ਪਹਿਲਾਂ।
ਤੇ ਇਹ ਕਿੱਦਾਂ ਲੱਗ ਰਿਹਾ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਉਹ ਜਾਂ ਤਾਂ ਮੋਬਾਈਲਾਂ ਤੇ ਲੱਗੇ ਹੋਏ ਆ ਜਾਂ ਨਸ਼ੇ ਪੱਤੇ ਤੇ ਲੱਗੇ ਹੋਏ ਆ, ਪਰ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ? ਤੁਸੀਂ ਵੀ ਘੁਲਦੇ ਰਹੇ ਹੋ, ਹੁਣ ਤੁਹਾਡਾ ਬੇਟਾ ਜਿਹੜਾ ਵਾ, ਉਹ ਕਬੱਡੀ ਦੇ ਵਿੱਚ ਆ, ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੇ ਹੋਰ ਇਹ, ਜੇ ਆਪਾਂ ਗੱਲ ਕਰੀਏ, ਹੋਰ ਕਿੱਥੇ ਕਿੱਥੇ ਖੇਡ ਰਹੇ ਜਾ ਕੇ?
ਬਹੁਤ ਜੀ ਉਮੀਦ ਹੈ ਕਿ ਸਾਰੇ ਹੀ ਵਰਲਡ 'ਚ ਵੀ ਖੇਡੂਗਾ ਔਰ ਬਾਹਰ ਵੀ ਸਾਰੇ ਮੁਲਕਾਂ 'ਚ ਖੇਡੂਗਾ। ਅੱਗੇ ਆਹ ਭਾਣਜਾ ਮੇਰਾ ਇਹ ਵੀ ਖੇਡ ਕੇ ਆਇਆ, ਪੁੱਤ ਮੇਰਾ ਇਹ ਵੀ ਖੇਡ ਕੇ ਆਇਆ। ਜਿੱਦਾਂ ਸਾਡਾ ਸਾਰਾ ਪਰਿਵਾਰ, ਹੋਰ ਵੀ ਪਰਿਵਾਰ ਜਿੱਦਾਂ ਖੇਡਦਾ ਪਿਆ ਆ, ਫਰਿਆਦ ਹੋਣੀ, ਉਹ ਵੀ ਸਾਡਾ ਪਰਿਵਾਰ ਆ, ਲੇਕਿਨ ਆਪਣੇ ਪਰਿਵਾਰ 'ਚੋਂ ਹੀ ਸਾਰੇ ਖੇਡਦੇ ਪਏ ਆ। ਤੇ ਬਹੁਤ ਬਹੁਤ ਧੰਨਵਾਦ ਆ, ਬਹੁਤ ਬਹੁਤ ਸ਼ੁਕਰੀਆ ਇਸ ਵਾਸਤੇ ਕਿ ਜਿਹੜਾ ਇੰਨਾ
ਖਾਸ ਕਰ ਭਾਈ, ਮੈਂ ਕੁਝ ਕਹਿਣਾ ਚਾਹੂੰਗਾ ਕਿ ਲਵਪ੍ਰੀਤ ਭਾਈ ਨੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ
ਜੀ, ਮੇਰਾ ਨਾਮ ਜੀ ਜਗੀਰ ਸਿੰਘ, ਸਾਬਕਾ ਸਰਪੰਚ ਪਿੰਡ ਫੂਲੇਵਾਲ।
ਅੱਜ ਕਿੱਦਾਂ ਦਾ ਲੱਗ ਰਿਹਾ ਤੁਹਾਡੇ ਪਿੰਡ ਦਾ ਜਿਹੜਾ ਮੁੰਡਾ ਵਾ, ਕਬੱਡੀ ਜਿਹੜਾ ਵਾ ਖੇਡ ਕੇ ਆਇਆ ਨਿਊਜ਼ੀਲੈਂਡ ਦੇ ਵਿੱਚ?
ਹਾਂਜੀ, ਜਿੱਦਾਂ ਸਾਡੇ ਸਾਰੇ ਪਿੰਡ ਦੇ ਵਿੱਚ ਜਿੱਦਾਂ ਖੁਸ਼ੀ ਦਾ ਆਲਮ ਹੈ, ਸਾਰੇ ਬੱਚੇ ਬੱਚੇ ਵਿੱਚ ਉਤਸ਼ਾਹ ਹੈਗਾ। ਤੇ ਦੂਸਰਾ ਇਹ ਜਿਹੜਾ ਉਪਰਾਲਾ ਅਸੀਂ ਕਰ ਰਹੇ ਹਾਂ ਇਸ ਬੱਚੇ ਨੂੰ ਹਾਈਲਾਈਟ ਕਰਨ ਲਈ, ਦੂਸਰਾ ਇਹ ਹੈ ਕਿ ਇਹਨੂੰ ਦੇਖ ਕੇ ਜਿੱਦਾਂ ਸਾਰੇ ਬੱਚੇ ਜਿਹੜੇ ਹੈਗੇ ਹੋਰ, ਉਹਨਾਂ ਦੇ ਵਿੱਚ ਇੱਦਾਂ ਦਾ ਉਤਸ਼ਾਹ ਪੈਦਾ ਹੋਵੇ, ਸਾਡੇ ਪਿੰਡ ਦੇ ਵਿੱਚ ਹੋਰ ਵੀ ਕੋਈ ਨੌਜਵਾਨ ਉੱਠੇ ਕਿ ਜਿਹਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਬਹੁਤ ਜ਼ਿਆਦਾ ਇੱਜ਼ਤ ਬਣਦੀ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੱਜ਼ਤ ਬਣਦੀ ਹੈਗੀ ਆ। ਸਾਡੇ ਪਿੰਡ, ਸਾਡੇ ਏਰੀਏ ਦੇ ਵਿੱਚ ਪੂਰਾ ਮਾਣ ਆ ਸਾਨੂੰ। ਇਸ ਬੱਚੇ ਨੇ ਸਾਡੇ ਪਿੰਡ ਦਾ ਪੂਰਾ ਸਿਰ ਉੱਚਾ ਕੀਤਾ ਤੇ ਇਸ ਦੇ ਨਾਲ ਨਾਲ ਹੋਰ ਵੀ ਸਾਡੇ ਪਿੰਡ ਤੋਂ, ਸਾਡੇ ਪਰਿਵਾਰ ਚੋਂ ਬੱਚਾ ਹੈਗਾ, ਵਰਲਡ ਚੈਂਪੀਅਨ ਹੈਗਾ, ਲਵਪ੍ਰੀਤ ਸਿੰਘ ਬਾਡੀ ਬਿਲਡਰ, ਜੋ ਕਿ ਦੋ ਵਾਰੀ ਵਰਲਡ ਚੈਂਪੀਅਨਸ਼ਿਪ ਜਿੱਤ ਚੁੱਕਾ ਹੈ, ਦੋ ਵਾਰ। ਤੇ ਬਾਕੀ ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਪਿੰਡ ਦਾ ਨਾਂ ਬਹੁਤ ਉੱਚਾ ਕਰ ਰਹੇ ਆ ਬੱਚੇ। ਬਹੁਤ ਬਹੁਤ ਧੰਨਵਾਦ ਪਰਮਾਤਮਾ ਦਾ, ਅਸੀਂ ਬਹੁਤ ਖੁਸ਼ ਹਾਂ ਸਾਰੇ।
ਕੀ ਕਹਿਣਾ ਚਾਹੋਗੇ, ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨ ਦੀ ਪੀੜ੍ਹੀ ਆ, ਨਸ਼ੇ ਵੱਲ ਬਹੁਤ ਜਾ ਰਹੀ ਹੈ, ਖਾਸ ਕਰਕੇ ਪਿੰਡਾਂ ਦੇ ਵਿੱਚ?
ਹਾਂਜੀ, ਮੈਂ ਇਹ ਗੱਲ ਪਹਿਲਾਂ ਕਹਿ ਚੁੱਕਿਆ ਵੀ ਇਹਨਾਂ ਦਾ ਬਣਦਾ ਮਾਣ ਸਤਿਕਾਰ ਤਾਂ ਸ਼ਾਇਦ ਤਾਂ ਨਹੀਂ ਕਰ ਸਕਦੇ ਅਸੀਂ, ਪਰ ਫੇਰ ਵੀ ਸਾਡੀ ਕੋਸ਼ਿਸ਼ ਆ, ਅਸੀਂ ਜਿੰਨਾ ਵੀ ਕਰ ਸਕਦੇ ਹਾਂ, ਕਰ ਰਹੇ ਹਾਂ। ਤੇ ਇਸ ਕਰਕੇ ਵੀ ਕਰ ਰਹੇ ਹਾਂ ਕਿ ਇਹਨਾਂ ਨੂੰ ਦੇਖ ਕੇ ਹੋਰ ਵੀ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੋਵੇ ਕਿ ਜਿਸ ਤਰ੍ਹਾਂ ਇਹ ਇਸ ਬੱਚੀ ਨੇ ਨਾਂ ਉੱਚਾ ਕੀਤਾ ਸਾਡੇ ਪਿੰਡ ਦਾ, ਤੇ ਕੋਈ ਹੋਰ ਵੀ ਬੱਚਾ ਜਿਹੜਾ ਹੈਗਾ ਨਸ਼ੇ ਪੱਤੇ ਤੋਂ ਹਟ ਕੇ ਪਿੱਛੇ ਹੋ ਸਕਦਾ ਕਿ ਇਸ ਲਾਈਨ ਤੇ ਆ ਜਾਵੇ।